ਵਡਹੰਸ ਮਹੱਲਾ ਪਹਿਲਾ। ਆਵਹੁ ਮਿਲਹੁ ਸਹੇਲੀਹੋ ਸਚੜਾ ਨਾਮ ਲਏਹਾਂ। ਰੋਵਹੁ ਬਿਰਹਾ ਤਨ ਕਾ ਆਪਣਾ ਸਾਹਿਬ ਸਮਾਲੇਹਾਂ। ਆਵਹੁ ਮਿਲਹੁ ਸਹੇਲੀਹੋ ਸਚੜਾ ਨਾਮ ਲਏਹਾਂ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਵਡਹੰਸ ਦੇ ਵਿੱਚ ਅੰਗ 579, 580 ਦੇ ਉੱਪਰ। ਸੋ ਮਹਾਰਾਜ ਕਿਰਪਾ ਕਰਦੇ ਨੇ ਕਿ ਹੇ ਸਹੇਲੀਹੋ, ਅਰਥਾਤ ਕਿ ਸਤਸੰਗੀ ਜਨੋ, ਗੁਰਮੁਖੋ, ਗੁਰੂ ਪਿਆਰਿਓ, ਆਵੋ ਔਰ ਆ ਕੇ ਮਿਲਣਾ ਕਰੋ। ਔਰ ਮਿਲ ਕੇ ਕੀ ਕਰੀਏ? ਮਹਾਰਾਜ ਕਹਿੰਦੇ, ਸੱਚੜਾ ਨਾਮ ਲਏਹਾਂ। ਉਹ ਸੱਚੇ ਪਰਮੇਸ਼ਰ ਜੀ ਦੇ ਸੱਚੇ ਨਾਮ ਨੂੰ ਲੈਣਾ ਕਰੀਏ। ਜ਼ਿਕਰਯੋਗ ਹੈ ਕਿ ਕਿਸੇ ਜੀਵ ਦੇ ਚਲਾਣੇ ਵੇਲੇ ਸੰਗੀ ਸਾਥੀ ਜਾਂ ਸਕੇ ਸੰਬੰਧੀ ਆ ਕੇ ਮਰਨ ਵਾਲੇ ਜੀਵ ਦੇ ਰਿਸ਼ਤੇਦਾਰ ਨੂੰ ਗਲ ਲਾ ਕੇ ਮਿਲਿਆ ਕਰਦੇ ਸਨ। ਸੋ ਮਹਾਰਾਜ ਲਿਖਦੇ ਨੇ, ਕਹਿੰਦੇ, ਆਵਹੁ ਮਿਲਹੁ ਸਹੇਲੀਹੋ ਸੱਚੜਾ ਨਾਮ ਲਏਹਾਂ। ਰੋਵਹੁ ਬਿਰਹਾ ਤਨ ਕਾ ਆਪਣਾ ਸਾਹਿਬ ਸਮਾਲੇਹਾਂ। ਰੋਵਹੁ ਬਿਰਹਾ ਤਨ ਕਾ, ਤੇ ਆਓ ਆਪਾਂ, ਮਹਾਰਾਜ ਕਹਿੰਦੇ, ਮਿਲ ਕੇ ਆਪਣੇ ਤਨ ਦੇ ਵਿਛੋੜੇ ਨੂੰ, ਬਿਰਹੇ ਨੂੰ ਰੋਣਾ ਕਰੀਏ। ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲੋਂ ਜਿਹੜਾ ਸਾਡੇ ਤਨ ਦਾ ਵਿਯੋਗ ਹੈ, ਉਹਨੂੰ ਰੋਣਾ ਕਰੀਏ। ਕਹਿੰਦੇ, ਆਪਣਾ ਸਾਹਿਬ ਸਮਾਲੇਹਾਂ, ਤੇ ਇਸ ਤਰ੍ਹਾਂ ਆਪਣੇ ਮਾਲਕ ਨੂੰ ਚੇਤੇ ਕਰਨਾ ਕਰੀਏ, ਸੰਭਾਲਣਾ ਕਰੀਏ। ਕਹਿੰਦੇ, ਸਾਹਿਬ ਸਮਾਲਿਹ ਪੰਥ ਨਿਹਾਲਿਹ ਅਸਾਂ ਭਿ ਓਥੈ ਜਾਣਾ। ਜਿਸ ਕਾ ਕੀਆ ਤਿਨ ਹੀ ਲੀਆ ਹੋਆ ਤਿਸੈ ਕਾ ਭਾਣਾ। ਸਾਹਿਬ ਸਮਾਲਿਹ ਪੰਥ ਨਿਹਾਲਿਹ, ਤੇ ਮਹਾਰਾਜ ਕਹਿੰਦੇ ਉਸ ਮਾਲਕ ਨੂੰ ਸੰਭਾਲਣਾ ਕਰੀਏ, ਚੇਤੇ ਕਰਨਾ ਕਰੀਏ। ਔਰ ਪੰਥ ਨਿਹਾਲਹਿ, ਅਰਥਾਤ ਕਿ ਇਸ ਤਰੀਕੇ ਦੇ ਨਾਲ ਆਪਾਂ ਪਰਲੋਕ ਦੇ ਪੰਥ ਨੂੰ ਤੱਕਣਾ ਕਰੀਏ, ਵੇਖਣਾ ਕਰੀਏ। ਕਹਿੰਦੇ ਅਸਾਂ ਭਿ ਓਥੈ ਜਾਣਾ, ਤੇ ਆਪਾਂ ਵੀ ਮਹਾਰਾਜ ਕਹਿੰਦੇ ਉੱਥੇ ਹੀ ਜਾਣਾ ਜਿੱਥੇ ਆਪਣਾ ਰਿਸ਼ਤੇ ਨਾਤੇਦਾਰ ਅੱਜ ਗਿਆ ਸਰੀਰ ਨੂੰ ਤਿਆਗ ਕੇ। ਕਹਿੰਦੇ ਜਿਸ ਕਾ ਕੀਆ ਤਿਨ ਹੀ ਲੀਆ ਹੋਆ ਤਿਸੈ ਕਾ ਭਾਣਾ।
ਤੇ ਜਿਹੜਾ ਪਰਮੇਸ਼ਰ ਦਾ ਕੀਤਾ ਹੋਇਆ ਸੀ ਉਹ ਜੀਵ, ਅਸਲ ਦੇ ਵਿੱਚ ਉਹਨੇ ਹੀ ਲਿਆ ਹੈ, ਉਹਨੇ ਹੀ ਇਸ ਦੀ ਆਤਮਾ ਨੂੰ ਖਿੱਚਿਆ ਹੈ। ਕਹਿੰਦੇ ਹੋਆ ਤਿਸੈ ਕਾ ਭਾਣਾ, ਤੇ ਜਿਹੜੀ ਜੀਵ ਦੇ ਮਰਗ ਹੋਈ ਹੈ ਨਾ, ਮਹਾਰਾਜ ਕਹਿੰਦੇ ਉਹਦਾ ਭਾਣਾ ਹੀ ਵਰਤਿਆ ਹੈ, ਉਹਦੀ ਰਜ਼ਾ ਹੀ ਹੈ, ਉਹਦੀ ਮੌਜ ਹੀ ਹੋਈ ਹੈ। ਸੋ ਮਹਾਰਾਜ ਕਹਿੰਦੇ ਜੋ ਤਿਨ ਕਰ ਪਾਇਆ ਸੋ ਆਗੈ ਆਇਆ, ਅਸੀਂ ਕਿ ਹੁਕਮ ਕਰੇਹਾ। ਆਵਹੁ ਮਿਲਹੁ ਸਹੇਲੀਹੋ ਸਚੜਾ ਨਾਮੁ ਲਏਹਾ। ਜੋ ਤਿਨ ਕਰ ਪਾਇਆ ਸੋ ਆਗੈ ਆਇਆ। ਤੇ ਜੋ ਵੀ ਉਸ ਮਰ ਚੁੱਕੇ ਜੀਵ ਨੇ ਧਰਤੀ ਧਰਮਸਾਲ ਦੇ ਵਿੱਚ ਆ ਕੇ ਮਹਾਰਾਜ ਕਹਿੰਦੇ ਕਰਨਾ ਕੀਤਾ ਸੀ, ਮਹਾਰਾਜ ਕਹਿੰਦੇ ਉਹੀ ਉਸ ਦੇ ਅੱਗੇ ਆਇਆ ਹੈ, ਉਹਨਾਂ ਕਰਮਾਂ ਦੇ ਫਲ ਨੂੰ ਹੀ ਉਸ ਨੂੰ ਹੁਣ ਭੁਗਤਣਾ ਪੈਣਾ ਹੈ। ਅਸੀਂ ਕਿ ਹੁਕਮ ਕਰੇਹਾ, ਤੇ ਮਹਾਰਾਜ ਕਹਿੰਦੇ ਅਸੀਂ ਭਲਾ ਪਾਰ ਬ੍ਰਹਮ ਪਰਮੇਸ਼ਰ ਜੀ ਨੂੰ ਕੀ ਹੁਕਮ ਕਰ ਸਕਦੇ ਹਾਂ? ਭਾਵ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਅਸੀਂ ਜੋਦੜੀ ਫਰਿਆਦ ਤੇ ਕਰ ਸਕਦੇ, ਤਰਲਾ ਤੇ ਮਾਰ ਸਕਦੇ, ਮਹਾਰਾਜ ਨੂੰ ਕੋਈ ਹੁਕਮ ਨਹੀਂ ਕਰ ਸਕਦਾ ਰਿਸ਼ਤੇ ਨਾਤੇਦਾਰ ਕਿ ਫਲਾਨੇ ਜੀਵ ਦੇ ਕਰਮਾਂ ਤੇ ਲੀਕ ਫੇਰ ਦੇਵੋ ਜਾਂ ਉਹਨੂੰ ਬਖਸ਼ ਲਵੋ, ਅਸੀਂ ਹੁਕਮ ਨਹੀਂ ਕਰ ਸਕਦੇ। ਕਹਿੰਦੇ ਆਵਹੁ ਮਿਲਹੁ ਸਹੇਲੀਹੋ ਸਚੜਾ ਨਾਮੁ ਲਏਹਾ। ਤੇ ਹੇ ਸਹੇਲੀਹੋ, ਭਾਵ ਕਿ ਗੁਰਮੁਖੋ, ਗੁਰੂ ਪਿਆਰਿਓ, ਸਤਸੰਗੀ ਜਨੋ, ਆਵੋ, ਆ ਕੇ ਮਿਲਣਾ ਕਰੋ ਔਰ ਉਸ ਸੱਚੇ ਪਰਮੇਸ਼ਰ ਜੀ ਦੇ ਨਾਮ ਨੂੰ ਲੈਣਾ ਕਰੀਏ ਆਪਾਂ ਮਿਲ ਕੇ। ਸੋ ਅੱਗੋਂ ਆਪਣੇ ਬਚਨ ਦੇ ਦੂਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਮਰਣੁ ਨ ਮੰਦਾ ਲੋਕਾ ਆਖੀਐ, ਜੇ ਮਰ ਜਾਣੈ ਐਸਾ ਕੋਇ। ਸੇਵਿਹੁ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੈ ਹੋਏ। ਮਰਣ ਨਾ ਮੰਦਾ ਲੋਕਾ ਆਖੀਐ। ਜਿਵੇਂ ਕਿਸੇ ਜੀਵ ਦੇ ਵਿਣਸਣ ਤੋਂ ਉਪਰੰਤ ਸਾਰੇ ਜੀਵ ਇਹੀ ਗੱਲ ਕਹਿਣਾ ਕਰਦੇ ਨੇ ਜਾ ਕੇ, ਬਹੁਤ ਮਾੜਾ ਹੋਇਆ, ਬਹੁਤ ਮੰਦਾ ਹੋਇਆ। ਮਹਾਰਾਜ ਕਹਿੰਦੇ ਮਰਨ ਨੂੰ ਮੰਦਾ ਤੇ ਬਿਲਕੁਲ ਹੀ ਨਹੀਂ ਕਹਿਣਾ ਚਾਹੀਏ। ਕਹਿੰਦੇ ਜੇ ਮਰ ਜਾਣੈ ਐਸਾ ਕੋਇ, ਪਰ ਸ਼ਰਤ ਇਹ ਹੈ ਕਿ ਕਿਸੇ ਨੂੰ ਗੁਰਮੁਖਾਂ ਵਾਲਾ ਮਰਨਾ ਆਉਂਦਾ ਹੋਵੇ, ਮਹਾਰਾਜ ਕਹਿੰਦੇ ਉਹ ਗੁਰਮੁਖਾਂ ਵਾਲੀ ਮੌਤ ਮਰੇ, ਫਿਰ ਤੇ ਬਿਲਕੁਲ ਹੀ ਮਹਾਰਾਜ ਕਹਿੰਦੇ ਮਰਨ ਨੂੰ ਮੰਦਾ ਨਹੀਂ ਕਹਿਣਾ ਚਾਹੀਏ। ਕਹਿੰਦੇ ਸੇਵਿਹੁ ਸਾਹਿਬ ਸਮਰੱਥ ਆਪਣਾ, ਪੰਥ ਸੁਹੇਲਾ ਆਗੈ ਹੋਏ। ਸੇਵਿਹੁ ਸਾਹਿਬ ਸਮਰੱਥ ਆਪਣਾ, ਤੇ ਜਿਉਂਦੇ ਜੀ ਮਹਾਰਾਜ ਕਹਿੰਦੇ ਆਪਣੇ ਸਾਰਾ ਕੁਝ ਕਰਨ ਦੇ ਸਮਰੱਥ ਉਹ ਮਾਲਕ ਨੂੰ, ਪਾਰ ਬ੍ਰਹਮ ਪਰਮੇਸ਼ਰ ਨੂੰ ਸਰੇਵਣਾ ਕਰਿਓ, ਉਹਨੂੰ ਚੇਤੇ ਕਰਨਾ ਕਰਿਓ, ਤਾਂ ਜੋ ਮਹਾਰਾਜ ਕਹਿੰਦੇ ਪੰਥ ਸੁਹੇਲਾ ਆਗੈ ਹੋਏ, ਤੇ ਅੱਗੇ ਦਰਗਾਹ ਦੇ ਵਿੱਚ ਤੁਹਾਡਾ ਪੰਥ ਸੁਹੇਲਾ ਹੋਵੇਗਾ, ਰਾਹ ਸੌਖਾ ਹੋਵੇਗਾ, ਰਾਹ ਪੱਧਰਾ ਹੋਵੇਗਾ। ਕਹਿੰਦੇ ਪੰਥ ਸੁਹੇਲੈ ਜਾਵਹੁ ਤਾਂ ਫਲ ਪਾਵਹੁ, ਆਗੈ ਮਿਲੈ ਵਡਾਈ।
ਭੇਟੈ ਸਿਉ ਜਾਵਹੁ ਸੱਚ ਸਮਾਵਹੁ ਤਾਂ ਪਤ ਲੇਖੈ ਪਾਈ। ਪੰਥ ਸੁਹੇਲਾ ਜਾਵਹੁ ਤਾਂ ਫਲ ਪਾਵਹੁ। ਤੇ ਜੇ ਸੌਖੇ ਰਸਤੇ ਉੱਪਰ ਦੀ ਜਾਵੋਗੇ ਦਰਗਾਹ ਨੂੰ, ਪਰਲੋਕ ਨੂੰ, ਗੁਰਮੁਖਾਂ ਵਾਲੇ ਪੱਧਰੇ ਰਾਹ ਉੱਪਰ ਦੀ, ਤਾਂ ਮਹਾਰਾਜ ਕਹਿੰਦੇ ਨਾਮ ਰੂਪੀ ਫਲ ਪਾਵੋਗੇ ਅੱਗੇ ਜਾ ਕੇ। ਪੰਥ ਸੁਹੇਲਾ ਜਾਵਹੁ ਤਾਂ ਫਲ ਪਾਵਹੁ। ਅੱਗੇ ਮਹਾਰਾਜ ਕਹਿੰਦੇ ਆਗੈ ਮਿਲੈ ਵਡਾਈ, ਤੇ ਅੱਗੇ ਦਰਗਾਹ ਦੇ ਵਿੱਚ ਵੀ ਤੁਹਾਨੂੰ ਵਡਿਆਈਆਂ ਮਿਲਣਗੀਆਂ, ਮਾਣ ਸਤਿਕਾਰ ਮਿਲੇਗਾ, ਆਦਰ ਮਿਲੇਗਾ। ਕਹਿੰਦੇ ਭੇਟੈ ਸਿਉ ਜਾਵਹੁ ਸੱਚ ਸਮਾਵਹੁ ਤਾਂ ਪਤ ਲੇਖੈ ਪਾਈ। ਭੇਟੈ ਸਿਉ ਜਾਵਹੁ, ਤੇ ਜੇਕਰ ਨਾਮ ਰੂਪੀ ਭੇਟਾ ਸਹਿਤ ਜਾਵੋਗੇ ਪਾਰ ਬ੍ਰਹਮ ਪਰਮੇਸ਼ਰ ਦੇ ਦਰਬਾਰ ਦੇ ਵਿੱਚ, ਤਾਂ ਮਹਾਰਾਜ ਕਹਿੰਦੇ ਸੱਚ ਸਮਾਵਹੁ, ਸਤ ਸਰੂਪ ਪਰਮੇਸ਼ਰ ਦੇ ਸਰੂਪ ਦੇ ਵਿੱਚ ਸਮਾ ਜਾਵੋਗੇ। ਮਹਾਰਾਜ ਕਹਿੰਦੇ ਤਾਂ ਪਤ ਲੇਖੈ ਪਾਈ, ਤਾਂ ਕਿਤੇ ਜਾ ਕੇ ਤੁਹਾਡੀ ਜਿਹੜੀ ਪਤ ਹੈ ਨਾ, ਇੱਜ਼ਤ ਆਬਰੂ ਲੇਖੇ ਦੇ ਵਿੱਚ ਪਵੇਗੀ ਭਾਈ। ਕਹਿੰਦੇ ਮਹਲੀ ਜਾਇ ਪਾਵਹੁ ਖਸਮੈ ਭਾਵਹੁ ਰੰਗ ਸਿਉ ਰਲੀਆਂ ਮਾਣੈ। ਮਰਣ ਨਾ ਮੰਦਾ ਲੋਕਾ ਆਖੀਐ ਜੇ ਕੋਈ ਮਰ ਜਾਣੈ। ਮਹਲੀ ਜਾਇ ਪਾਵਹੁ, ਤੇ ਹਰੀ ਪਰਮੇਸ਼ਰ ਦੇ ਮਹਿਲਾਂ ਦੇ ਵਿੱਚ ਜਾਏ ਅਰਥਾਤ ਜਗ੍ਹਾ ਪਾਵੋਗੇ, ਥਾਂ ਪਾਵੋਗੇ ਉਹਦੇ ਦਰਬਾਰ ਦੇ ਵਿੱਚ, ਉਹਦੀ ਹਜ਼ੂਰੀ ਦੇ ਵਿੱਚ। ਕਹਿੰਦੇ ਖਸਮੈ ਭਾਵਹੁ, ਤੇ ਉਸ ਖਸਮ ਨੂੰ, ਪਾਰ ਬ੍ਰਹਮ ਪਰਮੇਸ਼ਰ ਨੂੰ, ਮਾਲਕ ਨੂੰ ਭਾ ਜਾਵੋਗੇ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਰੰਗ ਸਿਉ ਰਲੀਆਂ ਮਾਣੈ, ਪ੍ਰੇਮ ਸਹਿਤ ਖੁਸ਼ੀਆਂ ਨੂੰ ਮਨਾਉਣਾ ਕਰੋਗੇ। ਮਹਾਰਾਜ ਕਹਿੰਦੇ ਰੰਗ ਰਲੀਆਂ ਨੂੰ ਮਨਾਉਣਾ ਕਰੋਗੇ, ਮਾਣਨਾ ਕਰੋਗੇ। ਕਹਿੰਦੇ ਮਰਣ ਨਾ ਮੰਦਾ ਲੋਕਾ ਆਖੀਐ ਜੇ ਕੋਈ ਮਰ ਜਾਣੈ। ਤੇ ਹੇ ਲੋਕਾ, ਹੇ ਦੁਨੀਆਦਾਰੋ, ਮਹਾਰਾਜ ਕਹਿੰਦੇ ਕਦੇ ਵੀ ਅਜਿਹੇ ਮਰਨੇ ਨੂੰ ਮੰਦਾ ਨਹੀਂ ਕਹਿਣਾ ਚਾਹੀਏ। ਕਿਹੜੇ ਮਰਨੇ ਨੂੰ? ਕਹਿੰਦੇ ਜੇ ਕੋਈ ਮਰ ਜਾਣੈ। ਸ਼ਰਤ ਇਹ ਹੈ ਕਿ ਜੇਕਰ ਕਿਸੇ ਨੂੰ ਮਹਾਰਾਜ ਕਹਿੰਦੇ ਮਰਨ ਦੀ ਜਾਚ ਆਉਂਦੀ ਹੋਵੇ, ਕੋਈ ਗੁਰਮੁਖਾਂ ਵਾਲਾ ਮਰਨਾ ਮਰੇ, ਤਾਂ ਮਹਾਰਾਜ ਕਹਿੰਦੇ ਮਰਨ ਨੂੰ ਕਦੇ ਵੀ ਮੰਦਾ ਨਹੀਂ ਕਹਿਣਾ ਚਾਹੀਏ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਮਰਣਾ ਮੁਣਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਨ ਪਰਵਾਣੋ। ਸੂਰੇ ਸੇਈ ਆਗੈ ਆਖੀਐ, ਦਰਗਹ ਪਾਵਹਿ ਸਾਚੀ ਮਾਣੋ। ਮਰਣਾ ਮੁਣਸਾਂ ਸੂਰਿਆਂ ਹੱਕ ਹੈ, ਤੇ ਜਿਹੜੇ ਸੂਰਮੇ ਮੁਣਸ ਨੇ ਨਾ, ਸੂਰਮੇ ਮਾਣਸ ਨੇ, ਸੂਰਮੇ ਮਰਦ ਨੇ, ਮਹਾਰਾਜ ਕਹਿੰਦੇ ਉਹਨਾਂ ਦਾ ਮਰਨਾ ਹੱਕ ਅਰਥਾਤ ਸੱਚਾ ਹੈ ਭਾਈ। ਉਹਨਾਂ ਦਾ ਮਰਨਾ ਦੁਨੀਆਦਾਰਾਂ ਵਰਗਾ ਝੂਠਾ ਨਹੀਂ, ਉਹਨਾਂ ਦਾ ਮਰਨਾ ਮਰਦਾਂ ਵਰਗਾ ਸੱਚਾ ਹੈ, ਸੱਚਾ। ਕਿਹਨਾਂ ਦਾ? ਕਹਿੰਦੇ ਜੋ ਹੋਏ ਮਰਨ ਪਰਵਾਣੋ, ਤੇ ਜਿਹੜੇ ਮਰਨ ਤੋਂ ਉਪਰੰਤ, ਸਰੀਰ ਨੂੰ ਤਿਆਗਣ ਤੋਂ ਉਪਰੰਤ ਪਾਰ ਬ੍ਰਹਮ ਪਰਮੇਸ਼ਰ ਜੀ ਨੂੰ ਪ੍ਰਵਾਨ ਹੋ ਜਾਂਦੇ ਨੇ, ਕਬੂਲ ਹੋ ਜਾਂਦੇ ਨੇ।
ਕਹਿੰਦੇ ਸੂਰੇ ਸੇਈ ਆਗੈ ਆਖੀਐ, ਦਰਗਹ ਪਾਵਹਿ ਸਾਚੀ ਮਾਣੋ। ਸੂਰੇ ਸੇਈ ਆਗੈ ਆਖੀਐ, ਤੇ ਅੱਗੇ ਦਰਗਾਹ ਦੇ ਵਿੱਚ ਕੇਵਲ ਤੇ ਕੇਵਲ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਨੂੰ ਹੀ ਸੂਰਮੇ ਆਖਿਆ ਜਾਂਦਾ ਹੈ। ਕਿਹਨਾਂ ਨੂੰ? ਜਿਹੜੇ ਮਹਾਰਾਜ ਕਹਿੰਦੇ ਦਰਗਾਹ ਪਾਵੈ ਸਾਚੀ ਮਾਣੋ। ਉਹ ਸੱਚੀ ਦਰਗਾਹ ਦੇ ਵਿੱਚ ਜਿਹੜੇ ਗੁਰਮੁਖ ਗੁਰੂ ਪਿਆਰੇ ਸੱਚਾ ਮਾਣ ਪਾਉਂਦੇ ਨੇ, ਸੱਚਾ ਆਦਰ ਪਾਉਂਦੇ ਨੇ, ਸੂਰਮੇ ਕੇਵਲ ਭਾਈ ਉਹਨਾਂ ਨੂੰ ਹੀ ਆਖਿਆ ਜਾਂਦਾ। ਮਹਾਰਾਜ ਕਹਿੰਦੇ ਦਰਗਾਹ ਮਾਣ ਪਾਵਹਿ, ਪਤ ਸਿਉ ਜਾਵਹਿ, ਆਗੈ ਦੂਖ ਨ ਲਾਗੈ। ਕਰ ਏਕ ਧਿਆਵਹਿ ਤਾਂ ਫਲ ਪਾਵਹਿ, ਜਿਤ ਸੇਵਿਐ ਭਉ ਭਾਗੈ। ਦਰਗਾਹ ਮਾਣ ਪਾਵਹਿ, ਪਤ ਸਿਉ ਜਾਵਹਿ, ਤੇ ਉਹ ਗੁਰਮੁਖ ਗੁਰੂ ਪਿਆਰੇ ਹਰੀ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਮਾਣ ਪਾਉਂਦੇ ਨੇ, ਆਦਰ ਸਤਿਕਾਰ ਪਾਉਂਦੇ ਨੇ। ਪਤ ਸਿਉ ਜਾਵਹਿ, ਤੇ ਸਤਿਕਾਰ ਸਹਿਤ ਜਾਂਦੇ ਨੇ ਦਰਗਾਹ ਦੇ ਵਿੱਚ। ਉਹਨਾਂ ਨੂੰ ਨੰਗੇ ਕਰਕੇ ਗਲ 'ਚ ਸੰਗਲ ਪਾ ਕੇ ਧੂ ਘੜੀਸ ਕੇ ਨਹੀਂ ਖੜਦੇ, ਬੜੇ ਆਦਰ ਭਾਅ ਦੇ ਨਾਲ ਖੜਦੇ ਨੇ, ਇੱਜ਼ਤ ਦੇ ਨਾਲ ਖੜਦੇ ਨੇ, ਛਤਰਾਂ ਦੇ ਨਾਲ ਖੜਦੇ ਨੇ, ਵਾਜਿਆਂ ਗਾਜਿਆਂ ਨਾਲ ਖੜਦੇ ਨੇ। ਮਹਾਰਾਜ ਕਹਿੰਦੇ ਆਗੈ ਦੂਖ ਨਾ ਲਾਗੈ, ਤੇ ਅੱਗੇ ਦਰਗਾਹ ਦੇ ਵਿੱਚ ਉਹਨਾਂ ਨੂੰ ਦੁੱਖ ਵੀ ਕੋਈ ਨਹੀਂ ਲੱਗਦਾ, ਦੁੱਖ ਵੀ ਨਹੀਂ ਝੱਲਣਾ ਪੈਂਦਾ। ਕਹਿੰਦੇ ਕਰ ਏਕ ਧਿਆਵਹਿ ਤਾਂ ਫਲ ਪਾਵਹਿ, ਜਿਤ ਸੇਵਿਐ ਭਉ ਭਾਗੈ। ਕਰ ਏਕ ਧਿਆਵਹਿ, ਤੇ ਉਹ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਇੱਕ ਕਰਕੇ ਧਿਆਉਂਦੇ ਨੇ। ਉਹ ਬਹੁ ਦੇਵਵਾਦੀ ਨਹੀਂ, ਬਲਕਿ ਇੱਕ ਈਸ਼ਵਰਵਾਦੀ ਹੋ ਕੇ ਅਕਾਲ ਦੀ ਆਰਾਧਨਾ ਕਰਦੇ ਹਨ। ਤਾਂ ਹੀ ਮਹਾਰਾਜ ਕਹਿੰਦੇ ਦਰਗਾਹ ਦੇ ਵਿੱਚ ਨਾਮ ਰੂਪੀ ਫਲ ਪਾਉਂਦੇ ਨੇ, ਤਾਂ ਫਲ ਪਾਵਹਿ। ਕਹਿੰਦੇ ਜਿਤ ਸੇਵਿਐ ਭਉ ਭਾਗੈ, ਤੇ ਉਸੇ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਅਥਵਾ ਸਿਮਰਨ ਕਰਦੇ ਨੇ, ਜਿਹੜੀ ਸੇਵਾ ਦੇ ਸਦਕਾ ਉਹਨਾਂ ਦਾ ਭਉ ਭੱਜ ਜਾਂਦਾ। ਮਹਾਰਾਜ ਕਹਿੰਦੇ ਡਰ ਦੂਰ ਹੋ ਜਾਂਦਾ ਹੈ। ਕਹਿੰਦੇ ਉੱਚਾ ਨਹੀਂ ਕਹਿਣਾ, ਮਨ ਮਹਿ ਰਹਿਣਾ, ਆਪੇ ਜਾਣੈ ਜਾਣੋ। ਮਰਣਾ ਮੁਣਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਹਿ ਪਰਵਾਣੋ। ਉੱਚਾ ਨਹੀਂ ਕਹਿਣਾ, ਮਹਾਰਾਜ ਕਹਿੰਦੇ ਕਦੇ ਵੀ ਉੱਚਾ ਬਚਨ ਨਹੀਂ ਬੋਲਣਾ, ਕੋਈ ਹੰਕਾਰੀ ਗੱਲ ਨਹੀਂ ਕਰਨੀ। ਮਨ ਮਹਿ ਰਹਿਣਾ, ਜਦ ਕਿ ਮਹਾਰਾਜ ਕਹਿੰਦੇ ਮਨ ਦੇ ਵਿੱਚ ਹੀ ਰਹਿਣਾ, ਭਾਵ ਕਿ ਨਿਰਮਾਣ ਹੋ ਕੇ ਸਦਾ ਹੀ ਜੀਵਨ ਬਤੀਤ ਕਰਨਾ ਹੈ। ਆਪੇ ਜਾਣੈ ਜਾਣੋ, ਤੇ ਉਹ ਅਕਾਲ ਪੁਰਖ ਵਾਹਿਗੁਰੂ ਆਪ ਹੀ ਜਾਣੀ ਜਾਣ, ਸਾਡੇ ਦਿਲ ਦੀਆਂ ਜਾਣਦਾ, ਸਾਡੇ ਅੰਦਰ ਦੀਆਂ ਜਾਣਦਾ। ਉਹਨੂੰ ਮਹਾਰਾਜ ਕਹਿੰਦੇ ਸਾਡੀਆਂ ਸਾਰੀਆਂ ਲੋੜਾਂ ਜਾਂ ਦੁੱਖਾਂ ਦਰਦਾਂ ਦਾ ਪਤਾ ਹੈ। ਕਹਿੰਦੇ ਮਰਣਾ ਮੁਣਸਾਂ ਸੂਰਿਆਂ ਹੱਕ ਹੈ, ਜੋ ਹੋਏ ਮਰਹਿ ਪਰਵਾਣਾ।
ਤੇ ਕੇਵਲ ਤੇ ਕੇਵਲ ਸੂਰਿਆਂ ਮੁਣਸਾਂ ਦਾ, ਮਹਾਰਾਜ ਕਹਿੰਦੇ ਸੂਰਮੇ ਮਰਦਾਂ ਦਾ ਮਰਨਾ ਹੀ ਹੱਕ ਅਰਥਾਤ ਸੱਚਾ ਹੈ। ਜਿਹੜੇ ਸੂਰਮੇ ਮਰਦ ਮਹਾਰਾਜ ਕਹਿੰਦੇ ਮਰ ਕੇ ਪਾਤਸ਼ਾਹ ਜੀ ਨੂੰ ਪ੍ਰਵਾਨ ਹੁੰਦੇ ਨੇ, ਕਬੂਲ ਹੁੰਦੇ ਹਨ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਚੌਥੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ। ਕੀਤਾ ਵੇਖੈ ਸਾਹਿਬ ਆਪਣਾ, ਕੁਦਰਤ ਕਰੇ ਵਿਚਾਰੋ। ਨਾਨਕ ਕਿਸਨੋ ਬਾਬਾ ਰੋਈਐ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਬਾਬਾ ਅਰਥਾਤ ਹੇ ਭਾਈ, ਰੋਣਾ ਕਿਹਨੂੰ ਕਰੀਏ? ਮਹਾਰਾਜ ਕਹਿੰਦੇ, ਬਾਜੀ ਹੈ ਇਹੋ ਸੰਸਾਰੋ। ਰੋਣ ਦੀ ਲੋੜ ਹੀ ਕੋਈ ਨਹੀਂ, ਕਿਉਂਕਿ ਸਾਰਾ ਸੰਸਾਰ ਹੀ ਮਾਨੋ ਬਾਜੀਗਰ ਦੀ ਬਾਜੀ ਹੈ। ਬਾਜੀਗਰ ਇੱਕ ਬਾਜੀ ਪਾਈ, ਪੂਰੇ ਗੁਰ ਤੇ ਨਦਰੀ ਆਈ। ਇਹ ਖੇਡ ਤਮਾਸ਼ਾ ਹੀ ਹੈ। ਫਿਰ ਮਹਾਰਾਜ ਕਹਿੰਦੇ, ਕਿਸੇ ਦੇ ਮਰਨੇ ਤੇ ਰੋਣਾ ਕਿਉਂ ਕਰੀਏ ਭਲਾ ਭਾਈ? ਕਹਿੰਦੇ, ਕੀਤਾ ਵੇਖੈ ਸਾਹਿਬ ਆਪਣਾ, ਕੁਦਰਤ ਕਰੇ ਵਿਚਾਰੋ। ਕੀਤਾ ਵੇਖੈ ਸਾਹਿਬ ਆਪਣਾ, ਤੇ ਉਹ ਮਾਲਕ ਆਪਣੇ ਕੀਤੇ ਨੂੰ ਕਰ ਕਰਕੇ ਵੇਖ ਰਿਹਾ ਆਪ ਹੀ। ਅਤੇ ਮਹਾਰਾਜ ਕਹਿੰਦੇ, ਕੁਦਰਤ ਕਰੇ ਵਿਚਾਰੋ, ਆਪਣੀ ਕੁਦਰਤ ਦੀ, ਪ੍ਰਕਿਰਤੀ ਦੀ, ਕਾਇਨਾਤ ਦੀ, ਸ੍ਰਿਸ਼ਟੀ ਦੀ ਵਿਚਾਰ ਵੀ ਕਰਦਾ ਹੈ। ਜਾਂ ਫਿਰ ਕੁਦਰਤ ਕਰੇ ਵਿਚਾਰੋ, ਅਰਥਾਤ ਕਿ ਆਪਣੀ ਕੁਦਰਤ ਭਾਵ ਸ਼ਕਤੀ ਦੇ ਦੁਆਰਾ ਸਾਰੇ ਪਸਾਰੇ ਦੀ ਵਿਚਾਰ ਕਰਦਾ ਹੈ। ਕਹਿੰਦੇ, ਕੁਦਰਤ ਵਿਚਾਰੇ ਧਾਰਨ ਧਾਰੇ, ਜਿਨ ਕੀਆ ਸੋ ਜਾਣੈ। ਆਪੇ ਵੇਖੈ ਆਪੇ ਬੂਝੈ, ਆਪੇ ਹੁਕਮ ਪਛਾਣੈ। ਕੁਦਰਤ ਵਿਚਾਰੇ ਧਾਰਨ ਧਾਰੇ, ਉਹ ਆਪਣੀ ਕੁਦਰਤ ਦੀ ਵਿਚਾਰ ਕਰਦਾ ਹੈ, ਜਾਂ ਫਿਰ ਆਪਣੀ ਕੁਦਰਤ ਭਾਵ ਸ਼ਕਤੀ ਦੇ ਦੁਆਰਾ ਸ੍ਰਿਸ਼ਟੀ ਦੀ ਵਿਚਾਰ ਕਰਦਾ ਹੈ। ਕਿਹੜੀ ਸ੍ਰਿਸ਼ਟੀ ਦੀ? ਜਿਹੜੀ ਮਹਾਰਾਜ ਕਹਿੰਦੇ ਧਾਰਨ ਧਾਰੇ, ਉਹਨੇ ਧਾਰਨ ਕਰਕੇ ਧਾਰਨ ਕੀਤੀ ਹੋਈ ਹੈ, ਉਹਨੇ ਆਸਰਾ ਦੇ ਕੇ ਆਸ਼ਰਿਤ ਕੀਤੀ ਹੋਈ ਹੈ। ਮਹਾਰਾਜ ਕਹਿੰਦੇ, ਜਿਨ ਕੀਆ ਸੋ ਜਾਣੈ, ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਨੇ ਇਸ ਕੁਦਰਤ ਨੂੰ ਪੈਦਾ ਕੀਤਾ ਨਾ, ਸ੍ਰਿਸ਼ਟੀ ਨੂੰ ਰਚਿਆ, ਇਹਦੀ ਲੀਲਾ ਨੂੰ ਵੀ ਉਹੀ ਜਾਣਦਾ। ਮਹਾਰਾਜ ਕਹਿੰਦੇ, ਆਪੇ ਵੇਖੈ, ਆਪੇ ਬੂਝੈ, ਆਪੇ ਹੁਕਮ ਪਛਾਣੈ। ਤੇ ਪਰਮੇਸ਼ਰ ਹੋ ਕੇ ਸਾਰੇ ਪਸਾਰੇ ਨੂੰ ਵੇਖਦਾ ਵੀ ਉਹ ਆਪ ਹੀ ਹੈ, ਤੇ ਗੁਰਮੁਖ ਹੋ ਕੇ ਸਾਰੇ ਪਸਾਰੇ ਨੂੰ ਬੁੱਝਦਾ ਵੀ ਉਹ ਆਪ ਹੀ ਹੈ। ਪਸਾਰੇ ਦੇ ਵਿੱਚੋਂ ਪਰਮੇਸ਼ਰ ਨੂੰ ਬੁੱਝਦਾ ਵੀ ਆਪ ਹੀ ਹੈ। ਔਰ ਮਹਾਰਾਜ ਕਹਿੰਦੇ, ਆਪੇ ਹੁਕਮ ਪਛਾਣੈ, ਤੇ ਜਗਿਆਸੂ ਜਨ ਹੋ ਕੇ ਹਰੀ ਪਰਮੇਸ਼ਰ ਦੇ ਹੁਕਮ ਨੂੰ ਬੁੱਝਦਾ ਵੀ ਆਪ ਹੀ ਹੈ ਉਹ ਅਕਾਲ ਪੁਰਖ ਵਾਹਿਗੁਰੂ ਅਸਲ ਦੇ ਵਿੱਚ। ਕਹਿੰਦੇ, ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ।
ਜਿਨ ਕਿਛ ਕੀਆ ਸੋਈ ਜਾਣੈ। ਤੇ ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਨੇ ਕੁਝ ਜਗਤ ਵਰਗਾ ਪੈਦਾ ਕੀਤਾ ਹੈ, ਮਹਾਰਾਜ ਕਹਿੰਦੇ ਇਹਦੇ ਭੇਦ ਨੂੰ, ਇਹਦੀ ਲੀਲਾ ਨੂੰ ਵੀ ਉਹੀ ਜਾਣਦਾ ਹੈ ਅਕਾਲ ਪੁਰਖ ਵਾਹਿਗੁਰੂ। ਔਰ ਤਾ ਕਾ ਰੂਪ ਅਪਾਰੋ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਆਪਣਾ ਰੂਪ ਅਪਰੰਪਾਰ, ਬੇਹੱਦ, ਅਸੀਮਤ ਹੈ। ਕਹਿੰਦੇ ਨਾਨਕ ਕਿਸਨੋ ਬਾਬਾ ਰੋਈਐ। ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਬਾਬਾ, ਹੇ ਭਾਈ, ਕਿਸੇ ਦੇ ਚਲਾਣੇ ਤੋਂ ਉਪਰੰਤ ਭਲਾ ਕਿਹਨੂੰ ਰੋਣਾ ਕਰੀਏ? ਮਹਾਰਾਜ ਕਹਿੰਦੇ ਜਦ ਕਿ ਬਾਜੀ ਹੈ ਇਹੋ ਸੰਸਾਰੋ, ਕਿ ਭਾਈ ਇਹ ਸਾਰਾ ਸੰਸਾਰ ਬਾਜੀਗਰ ਦੀ ਬਾਜੀ ਵਰਗਾ ਹੈ, ਖੇਡ ਤਮਾਸ਼ੇ ਵਰਗਾ ਹੈ। ਸੋ ਭਾਈ ਰੋਣ ਦੀ ਕੋਈ ਲੋੜ ਨਹੀਂ। ਕਹਿੰਦੇ ਜਿਨ ਕਿਛ ਕੀਆ ਸੋਈ ਜਾਣੈ, ਤਾ ਕਾ ਰੂਪ ਅਪਾਰੋ। ਨਾਨਕ ਕਿਸਨੋ ਬਾਬਾ ਰੋਈਐ, ਬਾਜੀ ਹੈ ਇਹੋ ਸੰਸਾਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।